ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਹ ਹੈਗੀ ਆ ਜੀ ਆਪਣੀ PR 126। ਬੂਟਾ ਵਗੈਰਾ ਬਹੁਤ ਵਧੀਆ ਬਣ ਗਿਆ ਇਹਦਾ ਤੇ ਨਸਾਰਾ ਵੀ ਵਧੀਆ ਲਈ ਜਾਂਦੀ ਆ। ਤੇ ਵੈਸੇ ਤੇ ਤੇਲੇ ਸੁੰਡੀ ਤੋਂ ਬਚਾਅ ਹੀ ਆ ਅਜੇ ਤੱਕ, ਬਲਾਈਟ ਦਾ ਵੀ ਬਚਾਅ ਆ। ਕਿਤੇ ਕਿਤੇ ਹੈ ਵੀ ਆ ਕਿਸੇ ਬੂਟੇ ਨੂੰ, ਪਰ ਇਹ ਆ ਕਿ ਪਹਿਲਾਂ ਇੱਕ ਸਪਰੇਅ ਕਰ ਲਈ ਸੀ ਇਹਨੂੰ ਤੇ ਕੁਛ ਬਚਾਅ ਹੋ ਗਿਆ ਇਹਦਾ। ਇੱਕ ਤਾਂ ਇਹਨੂੰ ਪਹਿਲਾਂ ਕੋਬ ਤੇ ਕੀਤੀ ਸੀ ਅਸੀਂ ਬਲੂ ਕਾਪਰ, ਹਲਦੀ ਰੋਗ ਤੋਂ ਬਚਾਉਣ ਵਾਸਤੇ, ਤੇ ਹੁਣ ਜਿਵੇਂ ਨਿਸਰ ਗਈ ਆ, ਇੱਕ ਸਪਰੇਅ ਨੂੰ ਅੱਜ ਹੋਰ ਕੱਢੀ ਸੀ। ਸੋਚਿਆ ਸੀ ਚਲੋ ਤੇਲਾ ਸੁੰਡੀ ਹੈ ਤਾਂ ਨਹੀਂ ਆ, ਪਰ ਫਿਰ ਵੀ ਸਪਰੇਅ ਕੱਢ ਲਈ ਨੇ ਇੱਕ, ਤੇ ਤੇਲੇ ਦੀ ਸੁੰਡੀ ਦੀ, ਤੇ ਨਾਲ ਹੋ ਗਈ ਸੀ ਇਹਦੇ ਪੋਟਾਸ਼ੀਅਮ। ਤੇ ਅੱਜ ਕੀਤੀ ਸੀ ਇਹਨੂੰ ਸਵੇਰੇ ਸਪਰੇਅ ਤੇ ਉੱਪਰ ਪੈ ਗਿਆ ਮੀਂਹ। ਬਹੁਤ ਤੰਗ ਕੀਤਾ ਹੋਇਆ ਬਾਰਿਸ਼ ਨੇ। ਜਦੋਂ ਲੋੜ ਹੁੰਦੀ ਆ ਉਦੋਂ ਤਾਂ ਪੈਂਦੀ ਨਹੀਂ, ਹੁਣ ਲੋੜ ਨਹੀਂ ਹੈਗੀ ਤੇ ਹੁਣ ਡੇਲੀ ਬਾਰਿਸ਼ ਆ ਰਹੀ ਹੈ। ਮੌਸਮ ਹੁਣ ਵੀ ਖਰਾਬ ਹੈ, ਪਤਾ ਕੋਈ ਨਹੀਂ ਇਹਦਾ ਕਦੋਂ ਫੇਰ ਬਾਰਿਸ਼ ਆ ਜਾਣੀ ਹੈ। ਵੈਸੇ ਚਲੋ ਇਹਨੂੰ ਗੂੰਦ ਵਗੈਰਾ ਸਟਿੱਕਰ ਪਾਇਆ ਤਾਂ ਸੀਗਾ ਇਹਦੇ ਨਾਲ, ਪਰ ਫਿਰ ਵੀ ਘੱਟੋ ਘੱਟ 1.5-2 ਘੰਟੇ ਦਾ ਟਾਈਮ ਤਾਂ ਚਾਹੀਦਾ ਹੀ ਆ ਉਹਨੂੰ ਅਸਰ ਕਰਨ 'ਚ। ਤੇ ਕੁਝ ਕੁ ਕਿੱਲੇ ਤੇ ਸਪਰੇਅ ਕਰਦਿਆਂ 15-20 ਮਿੰਟ ਬਾਅਦ ਬਾਰਿਸ਼ ਆ ਗਈ ਸੀ। ਤੇ ਕੁਝ ਕੁ ਨੂੰ ਤਾਂ ਚਲੋ 2 ਘੰਟੇ ਹੋ ਗਏ ਸੀ ਕੀਤੇ ਨੂੰ, ਕਿਉਂਕਿ ਵਿੱਚੋਂ ਪੰਪ ਖਰਾਬ ਹੋ ਗਿਆ ਸੀ, ਰੁਕ ਗਏ ਸੀ ਥੋੜ੍ਹੀ ਦੇਰ। ਤੇ ਦੇਖਦੇ ਹਾਂ ਹੁਣ ਜੇ ਇਹਦੇ ਕੋਈ ਤੇਲੇ ਦੀ ਜਾਂ ਸੁੰਡੀ ਦੀ ਜਾਂ ਕੋਈ ਆਏਗੀ ਸ਼ਿਕਾਇਤ ਤਾਂ ਇੱਕ ਸਪਰੇਅ ਹੋਰ ਕੱਢ ਦਿਆਂਗੇ। ਵੈਸੇ ਵੀ 26 ਆ, ਟਾਈਮ ਲੈ ਜਾਏਗਾ, ਇਹਨੂੰ ਕੱਢਣੀ ਤਾਂ ਪਏਗੀ। ਦੂਜਾ ਜਿਵੇਂ ਨਸਾਰਾ ਲੈ ਰਹੀ ਆ, ਹਾਲੇ ਬੂਰ ਹੈਗਾ ਇਹਦੇ ਉੱਤੇ। ਬਾਰਿਸ਼ ਦਾ ਬਹੁਤ ਨੁਕਸਾਨ ਆ ਇਹਦੇ ਤੇ। ਜਦੋਂ ਨਸਾਰੇ ਤੇ ਬਰਸਾਤ ਪੈਂਦੀ ਆ, ਬੂਰ ਝੜ ਜਾਂਦਾ, ਇੱਕ ਤਾਂ ਦਾਣਾ ਦਾਗੀ ਹੋ ਜਾਂਦਾ, ਦੂਜਾ ਪਹਿਲੀ ਤੇ ਗੱਲ ਦਾਣਾ ਪੱਤਲ ਬਣ ਜਾਂਦੀ, ਪੋਟਾਸ਼ ਬਣ ਜਾਂਦੀ ਆ, ਜਿਹੜਾ ਕੋਈ ਬਚ ਜਾਂਦਾ ਉਹ ਦਾਗੀ ਹੋ ਜਾਂਦਾ ਹੈ। ਹੁਣ ਚਾਹੀਦੀਆਂ ਤਾਂ ਨਹੀਂ ਬਾਰਿਸ਼ਾਂ ਕੋਈ, ਪੰਜਾਬ ਦੇ ਵਿੱਚ ਵੀ ਵੇਖਣ ਦੇ ਬਹੁਤ ਮਾੜੇ ਹਾਲਾਤ ਨੇ ਪਾਣੀ ਦੇ। ਖੈਰ ਇੱਧਰ ਹਰਿਆਣੇ 'ਚ ਅਜੇ ਕਿਰਪਾ ਹੀ ਆ ਮਾਲਕ ਦੀ, ਬਚਾਅ ਹੀ ਆ। ਤੇ ਅਰਦਾਸ ਕਰਦੇ ਹਾਂ ਅਸੀਂ ਪੰਜਾਬ 'ਚ ਵੀ ਆਰਾਮ ਹੀ ਰਵੇ, ਕਿਉਂਕਿ ਬਹੁਤ ਮਿਹਨਤਾਂ ਦੇ ਨਾਲ ਫਸਲਾਂ ਪਾਲੀਆਂ ਹੁੰਦੀਆਂ ਨੇ ਜ਼ਿਮੀਂਦਾਰ ਨੇ, ਤੇ ਜਦੋਂ ਬਰਸਾਤਾਂ ਆਉਂਦੀਆਂ ਨੇ, ਫਸਲਾਂ ਖਰਾਬ ਹੋ ਜਾਂਦੀਆਂ, ਘਰਾਂ ਦੇ ਘਰ ਢਹਿ ਜਾਂਦੇ ਆ, ਬੜਾ ਦੁੱਖ ਹੁੰਦਾ ਉਸ ਟਾਈਮ। ਸੋ ਅਰਦਾਸ ਕਰਾਂਗੇ ਗੁਰੂ ਮਹਾਰਾਜ ਅੱਗੇ ਕਿ ਬਚਾ ਹੀ ਰਵੇ ਹਰ ਪਾਸੇ।